ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰ ਭਰਾਵਾਂ ਨੂੰ। ਉਮੀਦ ਕਰਦਾ ਸਾਰੇ ਠੀਕ ਹੋਵੋਗੇ। ਸਵਾਗਤ ਆ ਤੁਹਾਡੇ ਸਾਰਿਆਂ ਦਾ ਆਪਣੀ ਨਵੀਂ YouTube ਦੀ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਲੱਗੇ ਆ ਈਸਟ ਦੇ ਬਾਰੇ, ਬਈ ਗਰਮੀਆਂ ਦੇ ਵਿੱਚ ਪਸ਼ੂਆਂ ਨੂੰ ਈਸਟ ਦੇਣਾ ਕਿਉਂ ਜ਼ਰੂਰੀ ਆ, ਖਾਸ ਕਰਕੇ ਦੁੱਧ ਵਾਲੇ ਪਸ਼ੂਆਂ ਨੂੰ। ਤੇ ਸਾਰੀ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਾਂਗੇ, ਜੁੜੇ ਰਹੋ ਵੀਡੀਓ ਦੇ ਐਂਡ ਤੱਕ। ਤੇ ਕਰਦੇ ਆਪਾਂ ਸ਼ੁਰੂ। ਜਿਵੇਂ ਜਿਵੇਂ ਬਾਈ ਗਰਮੀਆਂ ਆਉਂਦੀਆਂ ਵਾ, ਪਸ਼ੂਆਂ ਦਾ ਇਨਟੇਕ ਆ ਜਿਹੜਾ ਉਹ ਘਟਣ ਲੱਗ ਜਾਂਦਾ। ਮਤਲਬ ਵੀ ਜਿਵੇਂ ਆਪਾਂ ਚਾਰ ਪਾਉਂਦੇ ਆ ਪਸ਼ੂਆਂ ਨੂੰ, ਫੀਡ ਪਾਉਂਦੇ ਆ, 30-35 ਕਿਲੋ ਚਾਰ ਹੋ ਗਿਆ, ਹਰਾ ਹੋ ਗਿਆ, ਸਾਰਾ ਕੁਝ ਰਲਾ ਕੇ ਉਹ ਗਰਮੀ ਕਰਕੇ ਪਸ਼ੂ ਉਹਦਾ ਚੰਗੀ ਤਰ੍ਹਾਂ ਸੇਵਨ ਨਹੀਂ ਕਰਦੇ। ਇਸ ਕਰਕੇ ਆਪਾਂ ਨੂੰ ਈਸਟ ਦੀ ਵਰਤੋਂ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਆ, ਕਿਉਂਕਿ ਕਈ ਪਸ਼ੂ ਖਾ ਵੀ ਲੈਂਦਾ, ਸਾਰਾ ਖਾ ਲੈਂਦਾ, ਪਰ ਉਹ ਪਸ਼ੂ ਨੂੰ ਲੱਗਦਾ ਨਹੀਂ ਉਹ ਚੰਗੀ ਤਰ੍ਹਾਂ, ਉਹ ਸਾਰਾ ਗੋਹੇ ਥਣੀ ਦੀ ਬਾਹਰ ਆ ਜਾਂਦਾ। ਤੇ ਇਸ ਕਰਕੇ ਈਸਟ ਦੀ ਵਰਤੋਂ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਆ। ਜਿਹੜਾ ਈਸਟ ਆ ਵੀਰੋ, ਇਹ ਪਸ਼ੂ ਦੇ ਰਿਊਮਨ ਚੋਂ ਆਕਸੀਜਨ ਵੀ ਖਤਮ ਕਰਦਾ ਵਾ। ਤੇ ਇੱਕ ਜਿਵੇਂ ਗਰਮੀਆਂ ਕਰਕੇ ਪਸ਼ੂ ਬਾਹਲਾ ਨਹੀਂ ਖਾਂਦਾ, ਜੇ ਖਾ ਵੀ ਲੈਂਦਾ ਵਾ, ਉਹ ਸਾਰਾ ਗੋਹੇ ਰਾਹੀਂ ਬਾਹਰ ਆ ਜਾਂਦਾ, ਬਦਹਜ਼ਮੀ ਹੋ ਜਾਂਦੀ ਆ ਤੇ ਉਹਦਾ ਕੋਈ ਫਾਇਦਾ ਨਹੀਂ। ਇਸ ਕਰਕੇ ਈਸਟ ਦੇਣਾ ਬਹੁਤ ਜ਼ਿਆਦਾ ਜ਼ਰੂਰੀ ਆ। ਇਹ ਪਸ਼ੂ ਦੇ ਹਾਜ਼ਮੇ ਨੂੰ ਸਹੀ ਰੱਖਦਾ ਤੇ ਜਿੰਨਾ ਵੀ ਆਪਾਂ ਪਾਉਂਦੇ ਆ ਚਾਰ, ਫੀਡ ਜਿੰਨੀ ਵੀ ਆਪਾਂ ਪਾਉਂਦੇ ਆ, ਸਾਰਾ ਕੁਝ ਪਸ਼ੂ ਨੂੰ ਲੱਗਦਾ ਵਾ। ਜੇ ਬਈ ਗੱਲ ਕਰੀਏ ਇਹਦੀ ਡੋਜ਼ ਦੀ, ਇਹਦੀ ਡੋਜ਼ 10 ਗ੍ਰਾਮ ਆ ਪਰ ਡੇ ਪਰ ਐਨੀਮਲ। ਤੇ ਇਹ ਤੁਹਾਨੂੰ ਅਸੀਂ ਦਿਖਾ ਵੀ ਦਿੰਨੇ ਆ ਵੀ ਕਿਹੋ ਜਿਹਾ ਹੁੰਦਾ। ਤੇ ਇਹੋ ਜਿਹਾ ਹੁੰਦਾ ਵੀਰੋ ਈਸਟ, ਦੇਖ ਸਕਦੇ ਆ ਤੁਸੀਂ। ਈਸਟ ਦੇ ਵੀਰੋ ਤਿੰਨ ਚਾਰ ਫਾਇਦੇ ਤੁਹਾਨੂੰ ਮੈਂ ਹੋਰ ਦੱਸ ਦਿੰਨਾ। ਇੱਕ ਤਾਂ ਇਹ ਫੀਡ ਦੀ ਮਾਤਰਾ ਤੇ ਦੁੱਧ ਉਤਪਾਦਨ 'ਚ ਸੁਧਾਰ ਕਰਦਾ ਵਾ, ਤੇ ਇੱਕ ਰਿਊਮਨ ਦੇ ਪੀਐਚ ਤੇ ਬੀਐਫਏ ਨੂੰ ਮੇਨਟੇਨ ਰੱਖਦਾ, ਇੱਕ ਇਹ ਪਸ਼ੂ ਦੀ ਪਾਚਨ ਸ਼ਕਤੀ ਨੂੰ ਵਧਾਉਂਦਾ ਵਾ, ਤੇ ਬੈਕਟੀਰੀਏ ਦੀ ਵਰਤੋਂ ਕਰਨ ਵਾਲੇ ਲੈਕਟਿਕ ਐਸਿਡ ਨੂੰ ਵੀ ਵਧਾਉਂਦਾ ਇਹ ਈਸਟ। ਇਹਦੇ ਫਾਇਦੇ ਬਹੁਤ ਨੇ, ਇਸ ਕਰਕੇ ਆਪਾਂ ਨੂੰ ਇਹਦੀ ਵਰਤੋਂ ਕਰਨ ਦੀ ਲੋੜ ਆ, ਤੇ ਖਾਸ ਕਰਕੇ ਗਰਮੀਆਂ 'ਚ। ਜਿਹੜਾ ਬਈ ਈਸਟ ਆ, ਇਹ ਬਹੁਤ ਸਾਰੀਆਂ ਕੰਪਨੀਆਂ ਦਾ ਆਉਂਦਾ, ਮੈਂ ਵੀ ਤੁਹਾਨੂੰ ਦਿਖਾ ਦਿੰਦਾ। ਆਪਾਂ ਪ੍ਰਮੋਸ਼ਨ ਤਾਂ ਨਹੀਂ ਕਰਦੇ ਕਿਸੇ ਚੀਜ਼ ਦੀ, ਬਈ ਕਿਸੇ ਬ੍ਰਾਂਡ ਦੀ, ਤੇ ਬਾਕੀ ਬ੍ਰਾਂਡ ਬਹੁਤ ਆਉਂਦੇ ਆ, ਜਿਹੜਾ ਤੁਹਾਨੂੰ ਵਧੀਆ ਲੱਗੇ ਉਹਦਾ ਤੁਸੀਂ ਲੈ ਸਕਦੇ ਆ। ਤੇ ਮੈਂ ਵੀ ਤੁਹਾਨੂੰ ਦਿਖਾ ਦੇਖੋ ਜੀ, Nutri Farm active dried yeast natural probiotic। ਇਹ ਮੁਰਗੀਆਂ ਨੂੰ, ਮੱਛੀਆਂ ਨੂੰ ਦੇ ਸਕਦੇ ਆ ਆਪਾਂ। ਤੇ ਵੇਖ ਸਕਦੇ ਹੋ ਤੁਸੀਂ। ਆਹ ਇਹਦੇ ਬੈਨੀਫਿਟ ਆ ਬਾਈ ਕੈਟਲਸ ਵਾਸਤੇ, ਵੀ ਆਪਣੇ ਦੁੱਧ ਵਾਲੇ ਪਸ਼ੂਆਂ ਵਾਸਤੇ। ਜਿਹੜਾ ਬਾਈ ਰਿਊਮਨ ਆ, ਰਿਊਮਨ ਕਹਿੰਦੇ ਆ ਪਸ਼ੂ ਦੇ ਪੇਟ ਨੂੰ। ਇਹ ਪਸ਼ੂ ਦੇ ਪਿਛਲੀ ਸਾਈਡ ਹੁੰਦਾ, ਜਿੱਥੇ ਬਹਿ ਕੇ ਆਪਾਂ ਜਿਵੇਂ ਧਾਰ ਚੋਨੇ ਆ, ਮਗਰਲੀ ਸਾਈਡ ਹੁੰਦਾ ਇਹ ਪਸ਼ੂ ਦੇ। ਜਿਵੇਂ ਜਿਵੇਂ ਬਾਈ ਗਰਮੀਆਂ ਆਉਂਦੀਆਂ ਵਾ, ਆਪਣੇ ਪਸ਼ੂ ਵਧੀਆ ਵਧਣ ਫੁੱਲਣ, ਸਾਰਾ ਖਾਧਾ ਪੀਤਾ ਉਹਨਾਂ ਨੂੰ ਲੱਗੇ ਤੇ ਜਿਹੜੀ ਚੀਜ਼ ਆਪਾਂ ਪਾਉਂਦੇ ਆ ਉਹਦਾ ਸੇਵਨ ਕਰਨ ਸਹੀ, ਤੇ ਇਸ ਕਰਕੇ ਆਪਾਂ ਨੂੰ ਈਸਟ ਦੀ ਵਰਤੋਂ ਕਰਨ ਦੀ ਬਹੁਤ ਜ਼ਿਆਦਾ ਲੋੜ ਆ। ਤੇ ਬਾਕੀ ਜੇ ਵੀਰੋ ਅੱਜ ਦੀ ਇਹ ਛੋਟੀ ਜੀ ਵੀਡੀਓ ਵਧੀਆ ਲੱਗੀ ਹੋਈ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਹੋਰ ਵੀਰਾਂ ਭਰਾਵਾਂ ਦਾ ਵੀ ਭਲਾ ਹੋ ਸਕੇ। ਤੇ ਬਾਕੀ ਮਿਲਦੇ ਰਵਾਂਗੇ ਤੁਹਾਨੂੰ ਨਵੀਂ ਨਵੀਂ ਡੇਅਰੀ ਫਾਰਮ ਦੇ ਰਿਲੇਟਡ ਵੀਡੀਓ ਦੇ ਨਾਲ। ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਮੇਰਾ ਵੀਰ, ਇੰਨੇ ਟਾਈਮ ਤੋਂ ਵੀਡੀਓ ਨਹੀਂ ਆਈ, ਮਾਫ ਕਰਿਓ। ਤੇ ਵੀਡੀਓ ਹੁਣ ਆਪਾਂ ਲਗਾਤਾਰ ਲੈ ਕੇ ਆਉਂਦੇ ਰਵਾਂਗੇ ਡੇਅਰੀ ਫਾਰਮ ਦੇ ਰਿਲੇਟਡ, ਬਾਕੀ ਬਲੌਗ ਤੁਹਾਨੂੰ ਸਾਰੇ ਦਿਖਾਵਾਂਗੇ। ਇਸ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਮੇਰਾ ਵੀਰ।